ਇਹ ਬਾਥਰੂਮ ਅਟੈਚ ਜਿਹੜੇ?
ਹੂੰ, ਉਹ ਕਮਰੇ ਟਾਈਪ।
ਠੀਕ ਹੈ। ਠੀਕ ਹੈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਹੁਣ ਮਿਣਤੀ ਹੋਣੀ ਹੈ, ਜਿਹੜੀ ਲਾਈਨਾਂ ਜੀ ਮਾਰਨੀਆਂ ਤੇ ਕਰਦੇ ਆਪਾਂ ਵੀਡੀਓ ਸ਼ੁਰੂ।
ਚੌਦਾਂ ਹੈ।
ਠੀਕ ਆ, ਉਹ ਪਿਛਲੀ ਵੀ ਦੇਖ, ਠੀਕ ਆ।
ਉਹਦੇ ਬਰਾਬਰ ਤਾਂ ਕਰ ਲਵਾਂ।
बराबर ही है।
ਬਸ ਇੱਥੇ ਰੱਖ।
ਉਹ ਪਿੱਛਾ ਵੀ ਦੇਖ।
ਆਹ ਤਾਂ ਠੀਕ ਆ।
हाँ, ठीक है।
ਹੈਂ?
हाँ, ठीक है।
ਠੀਕ ਆ।
पूरे है।
ਸਟਿਆ ਤਾਂ
देखो।
ਥੱਲੇ ਕਰ ਲਾ ਸੂਤ ਮੜਾ ਆ, ਦੇਖ ਕਿੱਥੇ ਆ, ਸੂਤ ਦੇ ਨਾਲ ਮਿਲਾ ਦੇ ਐਨ।
ਲਾ ਬਰਾਬਰ।
ਬਸ।
ਉੱਥੇ ਸਹੀ ਦੀ।
ਠੀਕ ਹੈ।
ਅੱਗੇ ਸਹੀ।
ਹੁਣ ਮਾਰ ਇੱਟਾਂ ਗਾਹਾਂ। ਇੱਥੇ ਆ ਉਰੇ।
ਚੌਦਾਂ। ਥੋੜਾ ਇੱਟਾਂ ਫੜਾ ਇੱਧਰ।
ਲੈ ਚੱਕ ਸੂਤ ਇਧਰੇ ਲਾ ਲਾ ਕਲੀ ਚੱਕ ਛੋਟੂ ਇੱਕ ਦਿਨ।
ਠੀਕ ਹੈ।
ਲੈ ਕਲੀ ਪਾ, ਥੱਲੇ ਲਾ।
ਅੱਛਾ।
ਪਾ ਦੇ।
ਪਾ ਦੇ, ਪਾ ਦੇ, ਪਾ ਦੇ।
ਪਾ ਦੇ ਸੂਤ ਪਰ ਪਾਈ ਜਾ, ਲਾਈ ਜਾ ਲੈ।
ਸੂਤ ਪਾਉਂਦਾ ਚੱਲ ਇੱਧਰ ਨੂੰ ਆ ਮਗਰ ਨੂੰ, ਇੱਥੇ ਰੱਖ ਪਾ।
ਬਾ ਠੀਕ ਹੈ, ਲੱਗ ਜਾਣਾ ਪਤਾ ਗਾਹਾਂ ਤਾਂ। ਸਾਡੀ ਬੰਦੇ ਆ ਇਹ। ਪੈਟਰੋਲ ਸਿੱਟ ਕੇ ਅੱਗ ਲਾ ਦੇਣੀ ਦੀ ਭੋਰਾ ਬਸ।
ਲੈ।
ਯਾਰ ਹੈਗਾ ਤਾਂ ਮੈਂ।
ਪੈਟਰੋਲ ਸੁੱਟ ਕੇ ਅੱਗ ਲਾ ਦੇ ਕਹਿੰਦਾ।
ਤੁਹਾਨੂੰ ਨੇੜੇ ਜਾਣ ਦੀ ਵੀ ਨਹੀਂ ਹੁੰਦਾ।
ਮੈਂ ਕਹਿੰਦਾ ਇਹ ਸਾਰੀ ਦਿਹਾੜੀ ਚ ਨਿਕਲਣਾ।
ਜਾਣਾ ਤਾਂ ਐ ਮਾਰਦੇ।
ਦੇਖ ਲੈ ਜਾਂ ਹੁਣ ਹੁਣ ਧਰਤੇ ਵੱਢਣ ਚੱਲ ਕੇ ਸਾਈਡ ਤੇ।
ਲੱਤਾਂ ਦਾ ਪਿਆ ਉਹ। ਚੱਲਾ ਪਾਲੀ ਸਰ। ਉਹ ਕਿੱਥੇ ਲੱਤਾਂ ਹੀ ਅੜਾਈ ਜਾਂਦਾ।
ਸਿੱਧਾ ਕਰ ਓਏ। ਚੱਲ ਜੀ।
ਬਾਹਰ ਬਾਹਰ ਕਰ ਜਰਾ।
कोनो बात नहि, कोरेमे आबि जाइ छै।
ਹੂੰ।
निशानिए पर नहि पड़ल होइ छै।
ਆ ਇੱਟਾਂ ਨਾ ਛੇੜਿਓ ਹਲੇ। ਚਲੋ।
ਚਲੋ ਜੀ।
ਚੱਲ।
ਹੁਣ ਇੱਕ ਰੀਲ ਬਣਾਈ
ਇੱਥੇ ਰੱਖ ਸਾਡੇ।
ਆ ਇੱਟਾਂ ਚੱਕ।
ਨਹੀਂ ਤਾਂ ਉੱਪਰ ਆਪਾਂ ਇੱਧਰ ਰੱਖਣੇ ਆ।
ਉਹ ਇੱਟਾਂ ਚੱਕ। ਚੱਲ ਜੀ।
ਇਹ ਬਾਥਰੂਮ ਅਟੈਚ ਜਿਹੜੇ।
ਹੂੰ।
ਠੀਕ ਹੈ,
ਉਹ ਕਮਰੇ ਟਾਈਪ।
ਠੀਕ ਹੈ।
ਇਹ ਆ।
ਅੱਠ ਆ। ਛੇ ਬਾਈ ਅੱਠ।
ਅੱਛਾ ਚੱਕਾ
ਇੱਧਰ ਨੂੰ ਕਰਦੇ।
नहि लए दो।
ਉੱਥੇ ਆ ਜਾ।
ਜਦ ਤੱਕ ਭਰਨੀ ਹੁੰਦੀ, ਜਦ ਤੱਕ ਕੁਝ ਨਹੀਂ ਲੱਗਣਾ।
आ गया। ਸਿੱਧਾ ਕਰ।
ਨੀਵਾਂ ਜਿਹਾ ਘਰ ਹੁੰਦੀ ਹੈ।
ਫੜ ਤਾਂ ਗਾ।
ਆ ਜਾ ਜੀ।
ਲੈ ਲਾ ਦੇ ਪਤਾ।
ਲੱਗ ਗਿਆ ਲਾਈਨਾਂ ਜਿਹੀਆਂ ਵੱਜਣ ਲੱਗ ਗਏ, ਬਣ ਗਏ ਕਮਰੇ।
ਲੈ ਚੱਲ ਅੱਗੇ।
ਬਣ ਗਈ, ਬਣ ਗਈ ਗੱਲ।
ਹਾਂ, ਨਹੀਂ ਨੀਵਾਂ ਹੈ ਇਹ ਕੰਮ ਉੱਚਾ ਹੱਥ ਮਾਰਨੇ।
ਥੱਲੇ ਮੁੰਡਾ ਵੀ ਆਣਾ।
ਲੈ ਭਾਈ ਗਾਹਾਂ ਆ ਤੇਰਾ ਪਿਛਲਾ ਪਿਛਲਾ ਹੋ ਗਿਆ ਬਾਬੇ।
ਹੂੰ।
ਉਹ ਨਾ।
ਆ ਲਾ ਲਾ ਇੱਥੇ। ਤੇਰੇ ਦੋ ਕਮਰੇ ਵਿੱਚ ਬਾਥਰੂਮ, ਪਿੱਛੇ ਗੈਲਰੀ।
ਉਹ ਬਣ ਜਿੱਦਾਂ
ਚੱਲ ਅੱਗੇ।
ਤੇ ਇਹ ਥੱਲੇ ਤੇ ਹਾਂ ਮੈਂ ਲਿਆਉਂਦਾ।
ਲੈ ਜੀ। ਚੱਲ ਛੋਟੂ।
ਮਾਰ ਬਈ।
ਬੰਦਾ ਫਿਰ ਮੈਂ ਹੀ ਲਿਆਵਾਂ ਜੇ ਨਹੀਂ ਮਿਲਦਾ ਤੈਨੂੰ ਕੋਈ।
ਛੋਟੂ ਆ ਚੱਕ ਕੁਰਸੀਆਂ ਓਏ।
ਲੈ ਫਿਰ।
ਇਹ ਛੋਟੂ ਕੁਰਸੀਆਂ ਇੱਧਰ ਕਰ।
ਆ ਕੁਰਸੀਆਂ ਚੱਕ।
ਇੱਧਰ ਰੱਖ ਪਾ ਲੈ।
ਪਰ ਉਹ ਕਹਿੰਦਾ ਇੱਕ ਹੈ ਨਹੀਂ ਇਹਦਾ, ਇਹਨਾਂ ਦਾ ਮਾਮਾ ਯਾਰ, ਇੱਕ ਮਾਮਾ ਮਾਮਾ ਕਹਿੰਦੇ ਤੇ ਮੈਂ ਉਹਦੇ ਕਿੱਥੇ ਹੋਣਾ ਕੰਮ ਇਹ।
ਇਹਦੇ
ਹੋਰ ਕਿਆ, ਛੱਡ ਲਿਆ ਫਿਰ ਇੱਕ ਦਿਹਾੜੀ ਤੇ ਲਾ ਕੇ ਕਿੱਥੇ ਦਾ ਲੋਟ।
ਤੇ ਹੁਣ ਮੂਹਰੇ ਦੀ ਵਾਰੀ, ਪਿੱਛੇ ਸਾਰਾ ਹੋ ਗਿਆ,
ਉਹ ਇੱਦਾਂ ਹੀ ਦੇਖ ਲੈ, ਮਹੀਨਾ ਪੁੱਛ ਲਾਂਗੇ ਪੱਕਾ ਜੀ। ਲਿਆ ਫਿਰ ਆ ਜਾ। ਫਿਰ ਸਮਾਨ ਕਿਹੜਾ ਕਿਹੜਾ ਚਾਹੀਦਾ ਫਿਰ ਮੈਨੂੰ ਦੱਸੀ ਜਾਈ, ਐ ਨਾ ਆ ਕੇ ਖੜ ਕੇ ਨਹੀਂ ਦੱਸਣਾ ਵੀ ਹੈ।
ਰੇਤਾ ਗਟਕਾ, ਰੇਤਾ ਗਟਕਾ ਇੱਕ ਤਾਂ ਪਈ ਓ ਆਪਣੇ ਕੋਲ ਬਸ।
ਰੇਤਾ ਗਟਕਾ ਗਟਕਾ ਤਾਂ ਆ ਜਾਣਾ ਆਪਣੇ ਕੋਲ ਹੈ।
ਰੇਤਾ ਕੱਟ ਕੇ ਹੀ ਚਾਹੀਦਾ ਮੈਨੂੰ, ਹਲੇ ਤਾਂ ਨਿਊ ਜੱਪਾਂ ਨੇ ਇਹੀ ਲਾ ਦੇਣਾ,
ਪਰ ਇਹ ਤਾਂ ਕਰਕੇ ਇੱਟ ਹੈਗੀ ਉਹ ਬਸ
ਹਾਂ,
ਸੀਮੈਂਟ ਚੱਕ ਲੈ।
ਸੀਮੈਂਟ ਚਾਹੀਦਾ।
ਸਮਝ ਗਏ ਬਸ, ਠੀਕ ਹੈ,
ਬਾਕੀ ਉਹਦੇ ਬਾਅਦ ਜਦੋਂ ਨਿਊਆ ਡੀਬੀਸੀ ਪੈ ਗਈ, ਫਿਰ ਆਪਣਾ ਦੂਜੀ ਇੱਟ ਲਿਆਈ,
ਬਸ ਠੀਕ ਹੈ।
ਆ ਵੀ ਚੌ ਆ ਵੀ ਚੌਦਾਂ ਵਾ।
ਪਹਿਲਾਂ ਹੀ ਲਿਆ ਕੇ ਰੱਖ ਲਈ ਆਪਣੇ।
ਉਹ ਤਾਂ ਇੱਕ ਦਿਨ ਪਹਿਲਾਂ ਹੀ ਉਦੋਂ ਜਦੇ ਆ ਜਾਣੀ, ਉਹਦਾ ਇੱਕ ਦਿਨ ਤੱਕ ਸ਼ਾਮ ਨੂੰ ਆਰਡਰ ਦੇ ਸਵੇਰੇ ਛੱਡ ਜਾਂਦੇ ਆ ਉਹ।
ਕੋਈ ਨਹੀਂ ਕਰਦੇ ਆ।
ਹਾਂ ਹਾਂ ਹਾਂ, ਯਾਰ ਫੇਰ ਝੋਨੇ ਦੀ ਖੜ
ਆ ਵੀ ਮੈਂ ਚੌਦਾਂ ਵਾ।
ਹਾਏ
ਚੱਲ।
ਹਾਂ, ਆਹ ਨੂੰ ਤਾਂ ਉਹੀ ਆ ਤੇਰਾਂ ਵਾ।
ਨੜਕਾ ਕੰਮ ਮੈਂ ਤੈਨੂੰ ਉਹੀ ਤਾਂ ਕਹਿੰਦਾ ਨਾ, ਜਿਹੜਾ ਹੁਣ ਤੇਰਾ ਆਪਣਾ ਸ਼ੈੱਡ ਖੋਲਿਆ ਉਹਦਾ ਕੁਝ ਕੰਮ ਨਹੀਂ ਹੈ।
ਠੀਕ ਆ।
ਇਹਨੂੰ ਦੇਖਣਾ ਸੀਰੇ ਪਰ ਪਾ ਦਾਂਗੇ
ਚਲੋ ਚੌਦਾਂ ਲਿਖਿਆ ਆਹੋ, ਐ ਨੂੰ ਤੇਰਾਂ, ਨੂੰ
ਉਹ ਲਵਾ ਦਾਂਗੇ, ਉਹ ਉੱਥੇ ਲੈਟਰੀਆਂ ਸਾਰੀ ਭੰਨਣੀ ਹਲੇ, ਕੱਦਾ ਅੱਧਾ ਕੰਮ ਪਿਆ ਇਹਦਾ ਹਲੇ।
ਫਿਰ ਉਹਨੂੰ ਕਹਿ ਪਹਿਲਾਂ ਉਹਨੂੰ ਰੋਕ ਕਰਵਾ ਨਾ ਕਲੀਅਰ।
ਹਾਂ, ਉਹਨੂੰ ਕਹਿੰਦਾ ਉਹਨੂੰ ਉਸ ਦਿਨ ਲੈਟਰਿੰਗ ਛੱਡ ਦੋ ਬੰਦੇ ਆਪਣੇ ਲਿਆ ਕੇ
ਆ ਉੱਥੇ ਰੱਖ ਫਿਰ।
ਤਾਂ ਪੈਣੇ ਆ।
ਚੌਦਾਂ।
ਉਹ ਕਰਕੇ ਜਿੰਨਾ ਉੱਚਾ ਲੈਵਲ ਦਾ ਲੱਗਦਾ ਅੰਦਾਜ਼ੇ ਨਾਲ ਉਨੀ ਮਿੱਟੀ ਇਹਦੇ ਚ ਪਾ ਕੇ ਸੈੱਟ ਕਰਕੇ ਇੱਕ ਆਪਣਾ ਸੀਮੈਂਟ ਰੱਖਿਆ ਹੋ ਕਿ ਨਹੀਂ ਚਾਚੇ?
ਫੋਟੋ ਡੇਟ ਆ ਉੱਥੇ।
ਨਾ, ਉਹ ਤਾਂ ਉੱਚਾ ਨੀਵਾਂ ਕਰ ਲਾਂਗੇ ਆਪਾਂ ਉਹ।
ਨਹੀਂ, ਉੱਚੇ ਇੱਕ ਵਾਰੇ ਹਾਂ ਥੋੜੀ ਹਾਈਟ ਉੱਚੀ ਰੱਖੀ ਉਹਦੀ।
ਹਾਂ, ਹੈਡ ਉੱਤੇ ਰੱਖ ਲੈਣੀ ਉਹ ਸਟੇਬਲ ਦਾ ਉਹ ਕਰ ਲਾਂਗੇ ਆਪਾਂ, ਕਿਆ ਕਹਿੰਦੇ ਹੁੰਦੇ ਆ, ਖੁੱਲਦਾ ਬੰਦ
ਹਾਂ ਹਾਂ ਹਾਂ,
ਇਹਨਾਂ ਦਾ ਤਾਂ ਸਾਰਾ ਕੁਝ ਪਿਆ।
ਸਾਰਾ ਕੁਝ ਪਿਆ, ਬਸ ਉਹੀ ਦੋ ਆਹ ਲੱਗਣੇ ਸਰੀ ਪਏ ਆ ਬਸ।
ਇੰਨਾ ਪਈ ਬਸ ਉਹਦਾ ਕਹਿੰਦਾ ਮੈਂ ਕਰ ਦੂੰਗਾ ਉਹਦਾ ਕੰਮ, ਮੈਂ ਬੈਠਣ ਬੁੱਠਣ ਹੋ ਜੂਗਾ ਉੱਥੇ।
ਹਾਂ, ਬੈਠਣ ਨੂੰ ਹੋ ਜਾਊਗਾ, ਸੀਮੈਂਟ ਰੱਖਣੇ ਦੋ, ਮੇਨ ਤਾਂ ਸੀਮੈਂਟ ਤਾਂ ਇਹ ਕਿੱਥੇ ਚੱਕੀ ਫਿਰੂੰਗਾ ਥੈਲੇ ਫਿਰ ਤੋਂ।
ਨਹੀਂ, ਜ਼ਿਆਦਾ ਪੱਧਰਾ ਹੋ ਗਿਆ, ਸਾਨੂੰ ਪਤਾ ਲੱਗ ਗਿਆ ਵੀ ਕੀ ਕਿਆ ਕਰਨਾ, ਬਸ ਪੱਧਰਾ ਹੋਣ ਦੀ ਗੱਲ ਹੈ।
ਇੱਕ ਦੋ।
ਇਹ ਨਹੀਂ ਲੋਕੀ ਆ ਜਾਣੀ ਇੱਥੇ ਤੱਕ ਨਾ।
ਚੌਦਾਂ ਬਾਈ ਤੇਰਾਂ।
ਬਹੁਤ ਆਦਾ ਇੱਕ ਬੁੱਢਾ ਬੈਠਣ ਬੁੱਠਣ ਨੂੰ ਇੱਕ ਦਿਨ ਖੁੱਲੀ ਆ ਸਾਰਾ, ਸਿੱਧੀ ਸਿੱਧੀ ਅੰਦਰ ਅੰਦਰ।
ਫਰਕ ਰੱਖੀ ਮਾੜਾ ਜਿਹਾ। ਤੇਰਾਂ। ਪੱਟੀ ਪੁੱਟੀ ਹੈਗੀ ਕੋਈ?
ਪੱਟਣਾ ਵੀ ਸ਼ੁਰੂ ਕਰਤਾ।
ਤੇਰਾਂ ਇਹ।
ਵੀ ਪਹਿਲਾਂ ਇੱਟਾਂ ਪੱਟੋਣੀਆਂ, ਫੇਰ ਨੂੰਹਾਂ ਪੱਟੋਗੇ। ਹੋਰ ਜੱਟ ਹੋਰੇ ਕਰਤਾ ਕੰਮ ਸ਼ੁਰੂ।
ਬਸ ਠੀਕ ਆ। ਵਧੀਆ ਚੱਲ, ਹੁਣ ਤਾਂ ਹੀ ਲੋਟ ਆਉਣਾ ਕੰਮ ਨੂੰ ਭਰੇ ਤੇ ਲੋਟ ਆਉਣਾ ਫਿਰ।
ਹੂੰ ਹਾਂਜੀ ਹਾਂਜੀ।
ਜਿੰਨਾ ਭਰ ਹੋਈ ਜਾਣੀ ਉਧਰ ਨੂੰ ਪੱਟ ਹੋਈ ਜਾਣੀ, ਨਾਲੇ ਵਧੀਆ ਸੈੱਟ ਹੋਈ ਜਾਣਾ।
ਹੂੰ
ਮਿਸਤਰੀ ਆ ਲਿਆ ਫਿਰ ਹੈਂ।
ਮਿਸਤਰੀ ਵਾਲਾ ਸਵੇਰੇ ਇਹੀ ਕਰਕੇ ਗਿਆ ਉਦਘਾਟਨ।
ਆ ਵਧੀਆ ਚੱਲ,
ਹੂੰ
ਵਧੀਆ ਬਣ ਜੂਗਾ ਤਾਂ ਸਹੀ ਹੈ।
ਹੂੰ ਆ ਪਹਿਲਾਂ ਇੱਟਾਂ ਹੀ ਪੱਟ ਹੋਣੀਆਂ।
ਆ ਬਰਾਂਡਾ ਮੂਹਰੇ ਬਰੇ ਬੇੜਾ ਹੋ ਜਾਣਾ ਹਨ ਨਾ, ਉਹ ਬਰਾਂਡਾ ਹਨ।
ਬਰੈਂਡਾ ਬਰੈਂਡਾ
ਹੂੰ।
ਬਹੁਤ ਵਧੀਆ ਜਗ੍ਹਾ, ਇੰਨੀ ਬਚ ਜਾਣੀ ਨਾਲੇ ਆਏ ਨੂੰ ਦਰਵਾ ਦਰਵਾਜ਼ਾ ਆਏ ਨੂੰ ਰਹਿਣਾ।
ਹਾਂ, ਪਿੱਛੇ ਛੱਡੀ ਵੀ ਮਾੜੀ ਜੀ ਦਰਵਾਜ਼ੇ, ਹਵਾ ਹਵਾ ਨੂੰ ਦਰਵਾਜ਼ਿਆਂ ਨੂੰ।
ਹਾਂ, ਲੰਘਣੇ ਨੂੰ ਵੀ ਲੋਟ ਆ ਇੱਧਰ ਨੂੰ।
ਹਾਂਜੀ ਹਾਂਜੀ।
ਉੱਧਰ ਮਾੜੀ ਜਗ੍ਹਾ ਰਹਿਣੀ ਹੈ ਨਾ ਉਹ ਪਰਲੇ ਸਾਈਡ।
ਕਿਹੜੀ? ਨਾ ਨਾ, ਉੱਧਰ ਵੀ ਤਿੰਨ ਫੁੱਟ ਹੈ।
ਨਹੀਂ, ਉਹਦਾ ਉਹ ਜਗ੍ਹਾ ਜਾਣੀ ਫਿਰ ਲੰਘਣ।
ਉਹ ਕੱਲੀ ਮੋਟਰਸਾਈਕਲ ਜੋਗੀ ਛੱਡੀ ਅਸੀਂ, ਤਿੰਨ ਫੁੱਟ ਬਸ।
ਹਾਂ,
ਬਾਕੀ
ਆ ਦਰਵਾਜ਼ੇ ਹੀ ਨਿਕਲ ਜਾਣਾ ਇੱਥੇ ਜਿਹਨੂੰ, ਇੱਥੇ ਜਿਹਨੂੰ ਦਰਵਾਜ਼ਾ ਵੀ ਰਹਿ ਜਾਣਾ।
ਹਾਂ
ਚੀਜ਼ਾਂ ਤਾਂ ਸਾਰੀਆਂ ਇੱਧਰ ਹੀ ਖੜਨੀਆਂ।
ਇੱਧਰ ਹੀ ਖੜਨੇ ਸਾਰੀ ਉੱਧਰ।
ਮੋਟਰਸਾਈਕਲ ਮੋਟਰਸਾਈਕਲ ਤਾਂ ਇੱਧਰ ਨੂੰ ਨਿਕਲੇ ਕਰਨਾ, ਹੁਣ ਕਿਹੜੇ ਬਹੁਤਾ ਉਹ ਆ ਇੱਧਰ ਨੂੰ ਤਾਂ ਬੰਦਿਆਂ ਨਹੀਂ ਜਾ ਹੋਏਗਾ ਨਾ ਇੱਧਰ ਨੂੰ ਨੇੜੇ।
ਹੂੰ ਹੂੰ।
ਠੀਕ ਨੀ? ਕਿੱਥੇ ਰਹਿਣਾ ਹੁਣ ਤੂੰ?
ਬਾਕੀ ਇਹ ਸੀਮਿੰਟ
ਹੁਣ ਇਸ ਟਾਈਮ ਤੇ ਮੈਂ ਕਲਿਆਣ ਆ।
ਅੱਛਾ, ਲੁਧਿਆਣਾ
ਸੀਮਿੰਟ ਕਿੰਨਾ ਕਿਹੜਾ?
ਹੈ।
ਸੀਮੈਂਟ ਤਾਂ ਬਹੁਤ ਕਹਿਰਾ, ਇਹ ਤਾਂ ਪੱਟ ਨਹੀਂ
ਹੂੰ।
ਥੋੜਾ ਹੀ ਟਾਈਮ ਹੋਇਆ ਤਾਂ ਪਾਏ ਨੂੰ, ਹਾਲੇ ਤਾਂ ਥੋੜਾ ਹੀ ਟਾਈਮ ਹੋਇਆ ਤਾਂ।
ਹੋਣ ਦਿਆ।
ਸਾਲ ਦੋ ਸਾਲ ਹੀ ਹੋਏ ਤਾਂ।
ਹਾਂ।
ਨਹੀਂ, ਉਹ ਵੈਸੇ ਵੀ ਤੇਜ਼ ਪਾਏ ਆ।
ਹੂੰ।
ਹੂੰ, ਉਹ ਤਾਂ ਫਰਸ਼ ਪੱਕਾ ਰੱਖਿਆ, ਦੂਏ ਲੋਟ ਬਣਾਇਆ ਤਾਂ ਇਹ।
ਤਿੰਨ ਤਿੰਨ ਇੱਕ ਦਾ ਪਾਇਆ ਹੋਇਆ।
ਹਾਂ।
ਇਹ ਕਿਹੜਾ ਇੰਨਾ ਪਤਾ ਤਾਂ ਵੀ ਇੱਥੇ ਇੰਨਾ ਦੁਬਾਰਾ ਪਾਉਣਾ ਨਾ।
ਹਾਂ, ਸਹੀ ਗੱਲ ਹੈ।
ਹਾਲੇ ਦੇਖਿਆ ਕਿੰਨਾ ਔਖਾ ਨਿਕਲਣਾ ਗਾਡਰ ਹੈ ਥੱਲੇ, ਤਕੜਾ ਮਟੀਰੀਅਲ ਪਿਆ ਹੋਇਆ ਇਹਦੇ ਥੱਲੇ ਵੀ
ਹੋਰ ਆ ਗਾਡਰ ਨਿਕਲਣਾ ਹਾਲੇ। ਮੈਂ ਕਹਿੰਦਾ ਇਹ ਲੋਟ ਏ, ਪਰ ਉਹਦੇ ਉਹਦੇ ਚ ਆ ਗਿਆ ਹਨਾ।
ਵਿੱਚ ਨਹੀਂ ਉਹਦੇ।
ਜੇ ਨਾ ਹੁੰਦਾ ਫਿਰ ਤਾਂ ਉਹਨਾਂ ਨੇ ਪੈੜ ਦੇ ਕੰਮਾਂ ਜਾਣਾ ਤਾਂ।
ਹੂੰ ਹੂੰ। ਚੱਲ ਚੱਲੀ ਜਾਣਾ ਹੁਣ। ਅੱਜ ਦੇਖਦੇ ਅੱਜ ਅਗਲਾ ਇੱਟਾਂ ਦੋ ਲਾਈਨਾਂ ਨਹੀਂ ਵੱਟ ਹੋਣੀਆਂ।
ਆਹ ਇੱਟਾਂ ਲੱਗ ਜਾਣੀਆਂ ਸਾਰੀਆਂ, ਦੇਖੀ ਨੂੰ ਭਰ ਦੇਣੀਆਂ ਇੱਟਾਂ ਨਾਲ, ਰੋਲੇ ਰੱਪੇ ਨਾਲ ਐਨ ਕੰਮ ਆ ਜਾਣੀਆਂ ਇਹ।
ਹਾਂ।
ਇਹ ਸਾਰੇ ਪੈ ਜਾਣੇ ਵਿੱਚ,
ਹਾਂ,
ਉਹ ਵੀ ਸਾਫ਼ ਕਰਨਾ ਪੈਣਾ।
ਐਨੇ ਨੀ ਨਿਊ ਜਿੰਨੀ ਹੈਗੀ ਭਰ ਹੋ ਜਾਣੀ ਇਹਦੇ ਨਾਲੇ, ਫਿਰ ਨਵੀਂ ਇੱਟ ਲੱਗੂਗੀ।
ਹੂੰ
ਜ਼ਿਆਦਾ ਨਿਊ ਐ ਖਿੱਚਦੀ ਇੱਟ,
ਹੂੰ। ਉੱਪਰ ਤਾਂ ਆਪਣੀ ਦੂਈ ਇੱਟ ਲੱਗਣੀ।
ਉੱਪਰ ਤਾਂ ਨਵੀਂ ਲੱਗਣੀ ਆ। ਆ ਥੱਲੇ ਨਿਊਆਂ ਚ ਤਾਂ ਇਹੀ ਲੱਗਦੀ ਹੈ ਜ਼ਿਆਦਾ, ਤਾਂ ਇਹੀ ਲੋਟ ਆਉਣੀ ਆ।
ਹਾਂ, ਚੱਲ ਦੇਖਦੇ ਕਿੰਨਾ ਕੰਮ ਖਿੱਚ ਹੁੰਦਾ ਅੱਜ।
ਨਾ ਨਾ, ਖਿੱਚ ਦੇਣਾ ਇਹਨਾਂ ਨਾਲ ਦੇ ਲੱਗੇ ਹੋਏ ਆ।
ਹੂੰ ਹੂੰ।
ਹੁਣ ਕੰਮ ਤਾਂ ਵਧੀਆ ਖਿੱਚ ਹੋ ਜਾਣਗੇ।
ਹਾਂ,
ਹਾਂ
ਰੱਬ ਰੱਬ ਮਹਾਰਾਜਾ ਠੰਡਾ ਰੱਖੇ।
ਬਸ ਨਿਊ ਭਰ ਪੱਟ ਹੋ ਗਈ ਇਹਦਾ, ਜੇ ਤਾਂ ਨਿਊ ਪੱਟ ਹੋ ਗਈ ਫਿਰ।
ਹਾਂ, ਮੌਸਮ ਬੱਦਲ ਜਿਹਾ ਰੱਖੀਏ ਫੇਰ ਕੰਮ ਖਿੱਚ ਹੋਈ ਜਾਂਦਾ।
ਹਾਂ,
ਹਾਂ, ਕੰਮ ਵਧੀਆ ਖਿੱਚ ਹੋ ਜਾਣੇ।
ਹਾਂ, ਮੀਂਹ ਨਾ ਆਵੇ।
ਹੁਣ ਮੀਂਹ ਨਾ ਪਵੇ, ਹੁਣ ਨਿਊਆਂ ਭਰ ਹੋ ਜਾਵੇ ਬਸ।
ਤੇ ਲੋ ਬਈ, ਕੱਪੜੇ ਬਦਲ ਲਏ ਆਪਾਂ ਵੀ ਲੱਗੇ ਹੁਣ ਵਿਹਲੇ ਤਾਂ ਕਿਆ ਕਰਨਾ ਹੁਣ, ਕਿਹੜਾ ਠੇਕਾ ਦਿਹਾੜੀ ਪਰੇ ਆ। ਨਾਲ ਆਪਾਂ ਵੀ ਲੱਗੇ ਥੋੜਾ ਜਿਹਾ। ਮੌਸਮ ਵੀ ਠੰਡਾ, ਹਵਾ ਚੱਲਦੀ ਆ। ਲੋ ਜੀ, ਅੱਜ ਕੰਮ ਸਮਾਪਤੀ ਹੋ ਗਿਆ।
ਟੇਢਾ ਕਰ ਲਓ ਬਾਹਰ ਥੋੜਾ, ਬਸ ਨਿਕਲ ਜਾਣਾ ਹੁਣ। ਬਹੁਤ ਰਹਿ ਗਈ ਬਹੁਤ।
ਸਾਨੂੰ ਟਾਈਮ ਲੈਣਾ ਘੱਟ ਫਿਰ ਖਾਲੀ ਕਰਨੇ ਨੂੰ।
ਹਾਂਜੀ
ਠੀਕ ਨੀ, ਭਰਿਆ ਹੋਇਆ ਚੱਲ ਜਾਊਗਾ।
ਚਲੋ ਵੀ ਅਗਲਾ ਦਿਨ ਹੈ। ਉਹ ਲੱਗੇ ਫੇਰ ਪੱਟਣ। ਅੱਜ JCB ਆਉਣੀ ਆ ਹੁਣ, ਅੱਧੇ ਘੰਟੇ ਤੱਕ ਆਉਣੀ ਹਲੇ। ਇੱਟਾਂ ਪੱਟ ਲੂੰਗੇ ਇਹ ਜਿੰਨੀਆਂ ਹੈਗੀਆਂ। ਚਲੋ ਟਰੈਕਟਰ ਖੜਤਾ ਬਾਹਰ, ਵੜੂੰਗੀ ਅੰਦਰ JCB। ਚੱਲ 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 ਚੱਲ, ਪੂਰੀ ਪੂਰੀ ਐਨ ਲੋਡਰ ਉੱਪਰ ਚੱਕ ਲੂੰਗਾ ਮੈਂ। ਚੱਲ ਚੱਲ। ਲੈ ਬਈ, ਇਹਨੂੰ ਆਪਾਂ ਟਰਾਲੀ ਖਾਲੀ ਕਰੀਏ। ਲਓ ਬਈ ਟਰਾਲੀ ਖਾਲੀ ਕਰਤੀ। ਉਹ
ਅੰਦਰ ਨਹੀਂ ਜਾਂਦੀ ਹੈ।
ਅੰਦਰ ਇਹਨੇ ਮੂਹਰੇ ਰਸਤਾ ਜਿਹਾ ਬਣਾਉਣ ਲੱਗੇ। ਉਧਰ ਟੋਏ ਪੱਟਣ ਲੱਗ ਗਏ ਤੇ ਉਹ ਉਧਰ ਮਸ਼ੀਨ ਔਖੀ ਚੱਲਣੀ।
ਬਾਹਰ ਕੱਢ ਲਾ,
ਬਾਹਰ ਕੱਢ ਲਾ ਬਾਹਰ।
ਅਸੀਂ ਗਏ।
ਅਰੇ ਭੈਣ ਚੋ ਫੋਨ ਕਰ ਗਈ।
ਲਓ ਵੀ ਇਹ ਵੀ ਭੰਨਤਾ ਗਾਡਰ ਦਾ, ਉਹ ਟੋਏ ਵੀ ਨਿਕਲ ਗਏ।
ਆ ਇਹਦੇ ਪਰ ਮਾਰਾ ਆ, ਇਹਦੇ ਪਰ।
ਲਓ ਵੀ ਉੱਧਰਲੀ ਸਾਰੀ ਨਿਕਲ ਗਈ ਆ। ਆਹ ਚੱਲਦੀ ਵਾਰੀ। ਫਰਸ਼ ਹੈ, ਫਰਸ਼ ਆਉਣਾ ਥੱਲੇ, ਫਰਸ਼ ਆਇਆ ਥੱਲੇ।
ਹੋਰ।
ਚਲੋ ਬਈ ਮਲਬਾ ਜ਼ਿਆਦਾ, ਟਰੈਕਟਰ ਹੀ ਮੰਗਾਇਆ ਫਿਰ, ਟਰੈਕਟਰ ਟਰਾਲੀ ਆ ਗਈ ਆ ਗਈ ਆ ਗਈ ਆ ਗਈ। ਬਸ ਬਸ ਟਰਾਲੀ ਭਰ ਗਈ।
ਤੇਰਾਂ ਅੱਠ ਤੇਰਾਂ ਅੱਠ ਇੱਕੀ, ਤੇਰਾਂ ਅੱਠ ਅਠਾਈ।
ਨਾਲ ਦੀ ਨਾਲ ਮਿਹਨਤੀ ਵੀ ਚੱਲੀ ਜਾਂਦੀ। ਉਧਰ ਗੋਲੂ ਅੰਕਲ ਜੀ ਵੀ ਆ ਗਏ। ਹੋਰ ਜੀ ਕੰਮ ਠੀਕ ਹੈ ਜੀ?
ਠੀਕ ਆ ਜੀ, ਸਾਰਿਆਂ ਨੂੰ ਠੀਕ ਆ, ਵਧੀਆ।
ਐਨ
ਹਾਂ ਠੀਕ ਆ, ਮਸ਼ੀਨ ਤੇ ਕੰਮ ਲੋਟ ਆਉਂਦਾ ਗਾ ਨਾ।
ਨਹੀਂ ਦੂਏ ਲੋਟ ਬਈ ਹੁਣ ਮਸ਼ੀਨ ਨੇ ਦੋ ਹਜ਼ਾਰ 'ਚ ਕੰਮ ਕਰ ਜਾਣਾ।
ਹੂੰ
ਦੂਏ ਲੋਟ ਦੋ ਹਜ਼ਾਰ 'ਚ ਚਾਰ ਬੰਦੇ ਹੋਏ ਨੇ ਤੇ ਉਹਨੇ ਸਿਰਫ ਉਹ ਨਿਊਆਂ ਉਧਰ ਵੀ ਨਿਊਆਂ ਵੀ ਨਹੀਂ ਲੜੀਆਂ ਤੀਆਂ।
ਮੈਂ ਕਿਹਾ ਪੱਟੇ ਨਹੀਂ ਹੋਣੀ ਆ ਵਿੱਚ, ਗੜਕਾ ਬਹੁਤ ਆ।
ਹਾਂ ਹਾਂਜੀ
ਪਿੱਛੇ ਤੇਰੀ ਸਬਜ਼ੀ ਆ ਤਾਂ ਪੱਟੇ ਨਹੀਂ ਹੋਣੀ ਸੀ, ਗੜਕਾ ਤਾਂ ਇਹਦਾ ਹੁਣ ਵੀ ਨਿਕਲਦਾ ਥੱਲੇ ਨੂੰ।
ਹੂੰ ਹਾਂਜੀ
ਲੈ ਲੈ ਲੈ, ਮਸ਼ੀਨ ਨੇ ਕੰਮ ਆਉਣਾ ਦਾ ਬਾਈ।
ਮਸ਼ੀਨ ਨੇ।
ਹੂੰ
ਮਿੱਟੀ ਵੀ ਬਹੁਤ ਸੀ।
ਹਾਂ,
ਆਹ ਦੇਖ ਲਓ ਹੁਣ ਕਿੰਨੀ ਮਿੱਟੀ ਇਹਨੇ ਢੇਰੀ ਲਾਤੀ ਉਰੇ।
ਹਲੇ ਟਰਾਲੀ ਭਰ ਕੇ ਚਲੇਗੀ।
ਹਾਂ, ਹੁਣ ਐ ਨਾ ਅੱਜ ਸਾਰੀ ਕੰਪਲੀਟ ਕਰਕੇ ਕੱਲ੍ਹ ਨੂੰ ਵਿੱਚ ਗਟਕਾ ਸੁੱਟ ਦੇਣਾ, ਕੱਲ੍ਹ ਤੋਂ ਸ਼ੁਰੂ ਕਰ ਦੇਣਾ ਕੰਮ, ਲੇਟ ਨਹੀਂ ਕਰਨਾ।
ਹੂੰ, ਠੀਕ ਹੈ। ਨਾ ਨਾ, ਵਧੀਆ ਵਧੀਆ।
ਅਸੀਂ ਇਕੱਲੇ ਚੱਲ ਦੇਖ ਲਈ ਬਾ, ਫੇਰ ਅਸੀਂ ਪਛਤਾ ਗਏ ਕਿ ਇਕੱਲੇ ਮਸ਼ੀਨ ਮਿਲਾ ਲੈਣੀ ਸੀ, ਨਹੀਂ ਤਾਂ।
ਹੂੰ ਹੂੰ ਕੋਈ ਨਹੀਂ।
ਹੂੰ, ਮੈਂ ਕਿਹਾ ਚੱਲ ਅੱਜ ਇੱਕ ਦਿਨ ਸਹੀ, ਕੱਲ੍ਹ ਚੱਲ ਇੱਟਾਂ ਵੱਟ ਲਈਆਂ ਉਹਨਾਂ ਨੇ ਜਿਹੜੀ ਮਾੜੀ ਮੋਟੀ ਦੀਆਂ, ਗਰਮੀ ਨੇ ਵੱਟ ਕੱਢੇ ਹੋਏ ਉਹਨਾਂ ਦੇ ਵੀ ਬਾਈ, ਇੰਨਾ ਕੰਮ ਨਹੀਂ ਹੁੰਦਾ, ਬਹੁਤ ਗਰਮੀ ਹੈ।
ਹਾਂ, ਇੱਕ ਮੈਂ ਕਿਹਾ ਗਰਮੀ ਬਹੁਤ ਆ ਪੁੱਤ। ਹਾਂ, ਹੋਰ ਕਿਆ,
ਬਸ ਦਸ ਕੁ ਦਿਨ ਨਿਕਲ ਜਾਵੇ ਫੇਰ ਕੰਮ ਸੈੱਟ ਆ ਜਾਣਾ, ਦਸ ਪੰਦਰਾਂ ਦਿਨ।
ਹੁਣ ਠੰਡਾ ਹੋ ਜਾਣਾ ਦਿਨ ਪਰ ਦਿਨ ਮੌਸਮ, ਕੰਮ ਵਧੀਆ ਚੱਲੀ ਜਾਣਾ।
ਹਾਂਜੀ ਹਾਂਜੀ ਹਾਂਜੀ।
ਹਾਂ
ਬੰਦਾ JCB ਵਾਲਾ ਆਪਣਾ ਹੀ ਦਾ।
ਹਾਂ, JCB ਦਾ ਭਾਈ ਫਾਇਦਾ ਹੋ ਗਿਆ ਇਹਨਾਂ ਦੀ ਦਾ।
ਹਾਂ ਹਾਂ ਹਾਂ
ਇਹ ਨਹੀਂ, ਉਹ ਦੇ ਲੈ ਲਾਈਨ ਵਿੱਚ ਲਾਉਣੇ ਨੂੰ ਮੂਹਰੇ ਖੜਾ। ਉਹ
ਹਾਂ।
ਪਿੰਡ 'ਚ ਕੋਈ ਚੀਜ਼ ਹੋਵੇ ਫਾਇਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਕੋਈ ਜੈਕ ਵਾਲੀਆਂ ਟਰਾਲੀਆਂ, ਵਧੀਆ ਕੰਮ ਆ।
ਹਾਂ ਹਾਂਜੀ।
ਹਾਂ।
ਜੇ ਮਸ਼ੀਨ ਨਾ ਆਉਂਦੀ ਹਫ਼ਤੇ ਦੀ ਉਹਨਾਂ ਨਿਊ ਵੱਟ ਹੋਣੀ ਸੀ,
ਹੂੰ ਮੈਂ ਕਹਾ ਨਹੀਂ ਗਟਕਾ ਨਹੀਂ ਨਿਕਲਦਾ ਤਾਂ ਸੱਬਲਾਂ ਦਾ ਨਿਊ ਪੱਟਣੀ ਪੈਣੀ ਸੀ।
ਇਹੀ ਨਹੀਂ ਨਿਕਲਣਾ। ਹਾਂਜੀ,
ਹਾਂ, ਲੈ ਉਹ ਦੇ ਲੈ ਕਿੱਡੇ ਕਿੱਡੇ ਨਿਕਲਦੇ ਪੱਥਰ।
ਹਾਂ, ਸਾਰੀ ਵੱਟਦੀ। ਓਏ ਸੀਮਿੰਟ ਦੀ ਮਜ਼ਬੂਤੀ ਦਿਖਾਉਂਦੀ ਆ ਕਿ ਸੀਮਿੰਟ ਤਕੜਾ ਲੱਗਿਆ ਵਾ ਕਿ ਜਿਹੜੀ ਟੁੱਟੀ ਨਹੀਂ, ਨਾਲੇ ਖਿੱਚੋਗੀ ਸਾਰੀ।
ਹਾਂ, ਹੋਰ ਕਿਆ।
ਤੇ ਲੋ ਬਾਈ, ਹੁਣ ਨਹਾਤੇ ਧੋਤੇ ਥੋੜਾ ਜਿਹਾ, ਮੈਂ ਦੂਏ ਕੱਪੜਿਆਂ 'ਚ ਇੰਨੇ ਮੈਂ ਤੇ ਉੱਧਰ JCB ਦਾ ਕੰਮ ਤਾਂ ਨਿਬੜ ਗਿਆ। ਤੇ ਹੁਣ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਦੇਖਦੇ ਅੱਜ ਸਾਰੀ ਨਿਊਆਂ ਮੁਕੰਮਲ ਕਰਕੇ ਤੇ ਕੱਲ੍ਹ ਨੂੰ ਗਟਕਾ ਪਾਈਏ ਵਿੱਚ। ਤੇ ਅੱਜ ਦੀ ਵੀਡੀਓ ਉਰੇ ਬੰਦ ਕਰਦੇ ਆਪਾਂ, ਤੇ ਮਿਲਦੇ ਹੁਣ ਸ਼ਾਮ ਵਾਲੀ ਵੀਡੀਓ 'ਚ, ਸਾਨੂੰ ਕੱਲ੍ਹ ਵਾਲੀ ਵੀਡੀਓ 'ਚ। ਓਕੇ ਜੀ, ਬਾਏ ਬਾਏ।